ਮਾਰਨਿੰਗ, ਕੀ ਹਾਲ ਚਾਲ ਹੈ? ਸਾਰੇ ਵਧੀਆ ਹੋਣਗੇ। ਅੱਜ ਆਪਾਂ ਬਣਾਉਣ ਲੱਗੇ ਆਲੂ ਮਟਰ ਦੀ ਸਬਜ਼ੀ। ਉਹਦੇ ਵਾਸਤੇ ਆਪਾਂ ਆਲੂ ਕੱਟ ਲਏ, ਇਹਨਾਂ ਨੂੰ ਆਪਾਂ ਧੋ ਕੇ ਪਾਣੀ ਦੇ ਵਿੱਚ ਭਿਓ ਦਿੰਦੇ ਹਾਂ। ਉਨੀ ਦੇਰ ਤੱਕ ਆਪਾਂ ਕਰ ਲੈਂਦੇ ਮਸਾਲੇ ਦੀ ਤਿਆਰੀ। ਚਲੋ ਜੀ, ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਿੰਪਲ ਜਿਹੀ ਰੈਸਪੀ ਆ, ਨੋਰਮਲ ਜਿਹੜੇ ਆਪਾਂ ਘਰ ਵਿੱਚ ਖਾਂਦੇ ਹਾਂ ਸਾਰੀਆਂ ਸਬਜ਼ੀਆਂ। ਉਹਦੇ ਵਾਸਤੇ ਆਪਾਂ ਬਣਾਉਣ ਲੱਗੇ ਆਲੂ ਮਟਰ। ਚਾਵਲ ਬਣ ਚੁੱਕੇ ਮੇਰੇ ਤੇ ਆਲੂ ਮਟਰ ਆਪਾਂ ਬਣਾਉਣੇ ਸ਼ੁਰੂ ਕਰਦੇ ਹਾਂ। ਚਲੋ ਜੀ, ਮਿਲਦੇ ਹਾਂ। ਆਲੂ ਮਟਰਾਂ ਨੂੰ ਤੜਕਾ ਲਾਉਣ ਦੇ ਲਈ ਲਸਣ ਛਿੱਲ ਲਿਆ, ਅਦਰਕ ਵੀ ਹੋ ਗਿਆ, ਪਿਆਜ਼ ਮਿਕਸੀ ਆਪਣੀ ਤਿਆਰ ਆ। ਹੁਣ ਇਹਨੂੰ ਆਪਾਂ ਪੀਸ ਲਾਂਗੇ ਮਿਕਸੀ ਦੇ ਵਿੱਚ ਤੇ ਆਪਾਂ ਇਹਨਾਂ ਨੂੰ ਪੀਸ ਕੇ ਫਿਰ ਤੜਕਾ ਲਾਉਣਾ ਸ਼ੁਰੂ ਕਰਦੇ ਹਾਂ। ਚਲੋ ਜੀ, ਬਿਲਕੁਲ ਪੇਸਟ ਨਹੀਂ ਬਣਾਇਆ ਲਸਣ ਅਦਰਕ ਤੇ ਪਿਆਜ਼ ਦਾ, ਥੋੜ੍ਹੇ ਰਫਲੀ ਰਫਲੀ ਰੱਖੇ ਆ ਤਾਂ ਕਿ ਮੂੰਹ 'ਚ ਵੀ ਆਉਣ ਪਿਆਜ਼ ਤੇ ਲਸਣ ਅਦਰਕ ਤੇ ਵਧੀਆ ਲੱਗਣ ਖਾਣ 'ਚ ਮਸਾਲਾ। ਠੀਕ ਹੈ ਜੀ, ਹੁਣ ਇਹਨੂੰ ਆਪਾਂ ਭੁੰਨਣ ਦੀ ਤਿਆਰੀ ਕਰਦੇ ਹਾਂ ਜੀ। ਆਪਾਂ ਦਸ ਪੰਦਰਾਂ ਮਿਰਚਾਂ ਲੈ ਲਈਆਂ ਹਰੀਆਂ, ਤਿੰਨ ਟਮਾਟਰ ਲੈ ਲਏ ਆ। ਇਹਨਾਂ ਨੂੰ ਵੀ ਆਪਾਂ ਗ੍ਰਾਈਂਡ ਕਰ ਲੈਂਦੇ। ਲਾਈਟ ਦਾ ਕੋਈ ਪਤਾ ਨਹੀਂ ਹੈ, ਇਸ ਕਰਕੇ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲੈਂਦੇ। ਠੀਕ ਹੈ, ਤੜਕੇ 'ਚ ਪਾਉਣ ਲਈ ਸਪਾਈਸੀ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ, ਜਿੰਨਾ ਤੁਸੀਂ ਖਾਣਾ ਚਾਹੋ। ਤੜਕਾ ਲਈ ਤੇਲ ਪਾ ਦਿੰਦੇ ਹਾਂ ਕੁੱਕਰ 'ਚ, ਵੱਡੇ ਦੋ ਚਮਚ। ਮੈਂ ਤਾਂ ਅੰਦਾਜ਼ੇ ਨਾਲ ਪਾਇਆ, ਤੁਹਾਨੂੰ ਦੱਸ ਦਿੰਦੀ ਹਾਂ। ਵੱਡੇ ਦੋ ਚਮਚ ਆਪਾਂ ਤੇਲ ਦੇ ਪਾਵਾਂਗੇ ਮਸਾਲੇ ਦੇ ਹਿਸਾਬ ਦੇ ਨਾਲ। ਤੇ ਫਿਰ ਆਪਾਂ ਹੁਣ ਤੇਲ ਗਰਮ ਹੁੰਦਾ, ਨਾਲ ਹੀ ਆਪਾਂ ਤੜਕਾ ਲਾਉਣਾ ਸ਼ੁਰੂ ਕਰ ਦਿੰਦੇ ਹਾਂ। ਧੋ ਕੇ ਭਿਓਏ ਹੋਏ ਆ ਤਾਂ ਕਿ ਕਾਲੇ ਨਾ ਹੋਣ, ਤੇ ਉਨੀ ਦੇਰ ਆਪਾਂ ਤੜਕਾ ਲਾਉਣ ਦੀ ਵੀ ਤਿਆਰੀ ਕਰ ਰਹੇ। ਤੁਹਾਨੂੰ ਮੈਂ ਸਟੈਪ ਬਾਏ ਸਟੈਪ ਸਾਰੀ ਸਬਜ਼ੀ ਦੱਸ ਰਹੀ ਹਾਂ ਕਿੱਦਾਂ ਬਣਾਉਣੀ ਹੈ। ਜੇ ਤੁਹਾਨੂੰ ਹੋਰ ਕਮੈਂਟਾਂ 'ਚ ਕੋਈ ਸਬਜ਼ੀ ਖਾਣਾ ਚਾਹੁੰਦੇ ਹੋ ਤੁਸੀਂ ਤੁਸੀਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸ ਸਕਦੇ ਹੋ। ਤੇ ਜੇ ਤੁਹਾਨੂੰ ਮੇਰੀਆਂ ਵਧੀਆ ਲੱਗਦੀਆਂ ਰੈਸਪੀ, ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਬਾਕੀ ਮੈਂ ਤਾਂ ਰੂਟੀਨ 'ਚ ਜੋ ਆਪਾਂ ਖਾਂਦੇ ਹਾਂ ਘਰ 'ਚ, ਉਹੀ ਰੋਜ਼ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੀ ਹਾਂ। ਅਸੀਂ ਅੱਜ ਆਹ ਬਣਾ ਰਹੇ, ਅੱਜ ਆਹ ਬਣਾ ਰਹੇ। ਠੀਕ ਹੈ, ਰੂਟੀਨ 'ਚ ਹੀ ਬਣਾ ਰਹੀ ਹਾਂ ਤੇ ਰੂਟੀਨ 'ਚ ਸੈਂਡ ਕਰ ਰਹੀ ਤੁਹਾਨੂੰ। ਕੱਲ੍ਹ ਸੌਰੀ, ਮੇਰੇ ਕੋਲ ਵੀਡੀਓ ਨਹੀਂ ਬਣਾਈ ਗਈ। ਤੇ ਤੇਲ ਗਰਮ ਹੋ ਚੁੱਕਾ, ਹੁਣ ਇਹਦੇ ਅੰਦਰ ਆਪਾਂ ਕਰ ਦਾਂਗੇ ਐਡ ਜਿਹੜਾ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਉਸ ਤੋਂ ਬਾਅਦ ਇਹਦੇ ਅੰਦਰ ਐਡ ਕਰਾਂਗੇ ਆਪਾਂ ਹਰੀਆਂ ਮਿਰਚਾਂ ਤੇ ਟਮਾਟਰ ਦਾ ਪੇਸਟ। ਮਟਰ ਧੋ ਕੇ ਨਾਲ ਹੀ ਐਡ ਕਰ ਦੇਣੇ ਤਾਂ ਕਿ ਪੱਕ ਜਾਣਗੇ ਚੰਗੀ ਤਰ੍ਹਾਂ, ਉਹ ਵੀ ਭੁੱਜਣਗੇ ਨਾਲ ਦੀ ਨਾਲ। ਪੈਕਟ ਵਾਲੇ ਮਟਰ ਆ ਤੇ ਜਿੰਨਾ ਭੁੰਨਾਂਗੇ ਉਨਾ ਜ਼ਿਆਦਾ ਵਧੀਆ ਬਣੂਗੇ। ਹੁਣ ਆਪਾਂ ਮਟਰ ਵੀ ਧੋ ਕੇ ਐਡ ਕਰ ਦਿੰਦੇ ਨਾਲ ਹੀ ਇਹਦੇ ਅੰਦਰ। ਤੇ ਸੌਰੀ, ਕੱਲ੍ਹ ਵਾਸਤੇ ਵੀਡੀਓ ਕੱਲ੍ਹ ਕੋਈ ਬਣਾਈ ਨਹੀਂ ਗਈ ਮੇਰੇ ਕੋਲ, ਕਿਉਂਕਿ ਟਾਈਮ ਬਣਾਇਆ ਤੇ ਸੀ, ਸਬਜ਼ੀ ਬਣਾਈ ਸੀ, ਬਸ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਾ। ਬੱਚੇ ਸਕੂਲੋਂ ਆਏ ਸੀ, ਭੁੱਖ ਲੱਗੀ ਹੋਈ ਸੀ, ਫਿਰ ਜਲਦੀ ਜਲਦੀ ਬਣਾ ਕੇ ਬੱਚਿਆਂ ਨੂੰ ਦਿੱਤੀ ਰੋਟੀ। ਇਸ ਕਰਕੇ ਮੈਂ ਕਿਹਾ ਚਲੋ ਅੱਜ ਵੀਡੀਓ ਆਪਾਂ ਬਣਾ ਲਈਏ, ਨਾਲੇ ਸ਼ੇਅਰ ਕਰ ਦਈਏ ਸਾਰਿਆਂ ਦੇ ਨਾਲ। ਦੇਖੋ ਜੀ, ਪਿਆਜ਼ ਆਪਣੇ ਭੁੱਜ ਚੁੱਕੇ ਆ। ਇਹਦੇ ਅੰਦਰ ਆਪਾਂ ਐਡ ਕਰ ਦਾਂਗੇ ਹਰੀਆਂ ਮਿਰਚਾਂ ਤੇ ਟਮਾਟਰ ਜੋ ਆਪਾਂ ਪੀਸੇ ਸੀ।
ਨਾਲ ਹੀ ਆਪਾਂ ਐਡ ਕਰ ਦਾਂਗੇ ਹਰੇ ਮਟਰ, ਮੈਂ ਚੰਗੀ ਤਰ੍ਹਾਂ ਧੋ ਲਿਆ। ਮਟਰ ਧੋ ਕੇ ਰੱਖ ਲਏ ਸੀ, ਇਹਨਾਂ ਨੂੰ ਹੁਣ ਆਪਾਂ ਨਾਲ ਹੀ ਮਸਾਲੇ ਦੇ ਐਡ ਕਰ ਦਾਂਗੇ ਤਾਂ ਕਿ ਇਹ ਵੀ ਭੁੱਜ ਜਾਣਗੇ ਚੰਗੀ ਤਰ੍ਹਾਂ। ਫਰੋਜ਼ਨ ਮਟਰ ਫਿਰ ਤੁਹਾਨੂੰ ਪਤਾ ਜਿੰਨਾ ਭੁੰਨਾਂਗੇ ਉਨੇ ਜ਼ਿਆਦਾ ਫਿਰ ਵਧੀਆ ਬਣਦੇ ਆ। ਆਲੂਆਂ ਦਾ ਆਪਣਾ ਤਾਂ ਕੋਈ ਟੇਸਟ ਹੁੰਦਾ ਨਹੀਂ ਆਲੂ ਮਟਰਾਂ ਦਾ, ਮਸਾਲੇ ਦੇ ਸਿਰ 'ਤੇ ਹੀ ਸਬਜ਼ੀ ਬਣਦੀ ਹੈ ਸਾਰੀ। ਇਸ ਕਰਕੇ ਮਸਾਲਾ ਜਿੰਨਾ ਤੁਸੀਂ ਭੁੰਨੋਗੇ ਉਨੀ ਜ਼ਿਆਦਾ ਵਧੀਆ ਸਬਜ਼ੀ ਬਣੇਗੀ ਆਪਣੀ। ਹੁਣ ਆਪਾਂ ਪੰਜ ਦਸ ਮਿੰਟ ਤੱਕ ਇੱਦਾਂ ਭੁੰਨਾਂਗੇ। ਉਸ ਤੋਂ ਬਾਅਦ ਇਹਦੇ ਅੰਦਰ ਐਡ ਕਰਾਂਗੇ ਆਪਾਂ ਸਾਰੇ ਮਸਾਲੇ। ਪਹਿਲਾਂ ਇਹਨੂੰ ਭੁੰਨ ਲਈਏ ਆਪਾਂ ਚੰਗੀ ਤਰ੍ਹਾਂ। ਦੇਖੋ, ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਚੁੱਕਾ ਵਾ। ਹੁਣ ਇਹਦੇ ਅੰਦਰ ਆਪਾਂ ਨਮਕ ਮਿਰਚ ਮਸਾਲੇ ਐਡ ਕਰ ਦਾਂਗੇ ਸਾਰੇ। ਸਾਰਿਆਂ ਤੋਂ ਪਹਿਲਾਂ ਪਾਵਾਂਗੇ ਆਪਾਂ ਡੇਢ ਚਮਚ ਨਮਕ ਦਾ, ਇੱਕ ਵੱਡਾ ਚਮਚ ਗਰਮ ਮਸਾਲਾ, ਇੱਕ ਵੱਡਾ ਚਮਚ ਲਾਲ ਮਿਰਚੀ ਪਾਊਡਰ, ਸਪਾਈਸੀ ਤੁਸੀਂ ਆਪਣੇ ਹਿਸਾਬ ਨਾਲ ਦੇਖ ਸਕਦੇ ਹੋ, ਅੱਧਾ ਚਮਚ ਹਲਦੀ। ਠੀਕ ਹੈ, ਬੇਸਿਕ ਜਿਹੇ ਮਸਾਲੇ ਆ ਸਾਰੇ ਜਿਹੜੇ ਆਪਾਂ ਨੋਰਮਲੀ ਘਰਾਂ ਦੇ ਵਿੱਚ ਐਡ ਕਰਦੇ ਆ, ਸਾਰੇ ਵਰਤਦੇ ਆ। ਮੈਨੂੰ ਪੰਜ ਮਿੰਟ ਤੱਕ ਭੁੰਨਾਂਗੇ ਆਪਾਂ ਚੰਗੀ ਤਰ੍ਹਾਂ, ਮਸਾਲੇ ਪੱਕ ਜਾਣਗੇ। ਉਸ ਤੋਂ ਬਾਅਦ ਨਾਲ ਹੀ ਆਪਾਂ ਇਹਦੇ ਅੰਦਰ ਕਰ ਦਾਂਗੇ ਆਲੂ ਐਡ ਤੇ ਸੀਟੀ ਆਪਾਂ ਲਵਾਉਣੀ ਇੱਕ ਹੀ। ਮੈਨੂੰ ਕਿਉਂਕਿ ਜ਼ਿਆਦਾ ਗਲੇ ਗਲੇ ਆਲੂ ਪਸੰਦ ਨਹੀਂ ਆ, ਨਾ ਮੰਮੀ ਨੂੰ ਪਸੰਦ ਆ, ਇਸ ਕਰਕੇ ਚਾਵਲਾਂ ਦੇ ਨਾਲ ਬਣਾਵਾਂਗੇ ਆਪਾਂ ਤੇ ਚਾਵਲਾਂ ਦੇ ਨਾਲ ਥੋੜ੍ਹੀ ਗਰੇਵੀ ਜ਼ਿਆਦਾ ਚਾਹੀਦੀ, ਇਸ ਕਰਕੇ ਆਪਾਂ ਥੋੜ੍ਹੀ ਗਰੇਵੀ ਜ਼ਿਆਦਾ ਬਣਾਵਾਂਗੇ। ਠੀਕ ਹੈ ਜੀ, ਥੋੜ੍ਹਾ ਜਿਹਾ ਪਾਣੀ ਐਡ ਕਰ ਦਿੰਦੇ ਹਾਂ, ਮਸਾਲਾ ਜਿਹੜਾ ਚੰਗੀ ਤਰ੍ਹਾਂ ਭੁੱਜ ਜਾਵੇ, ਮਸਾਲੇ ਜਿਹੜੇ ਚੰਗੀ ਤਰ੍ਹਾਂ ਮਿਕਸ ਹੋ ਜਾਣ ਤੇ ਭੁੱਜ ਜਾਣ। ਤੁਸੀਂ ਮਸਾਲਾ ਹੁਣੇ ਚੈੱਕ ਕਰ ਸਕਦੇ ਕਿੰਨਾ ਸੋਹਣਾ ਲੱਗ ਰਿਹਾ ਵਾ। ਤੇ ਹੁਣ ਇਹਨਾਂ ਨੂੰ ਦੋ ਤਿੰਨ ਮਿੰਟਾਂ ਵਾਸਤੇ ਹੋਰ ਮੈਂ ਭੁੰਨਾਂਗੀ, ਉਸ ਤੋਂ ਬਾਅਦ ਇਹਦੇ ਅੰਦਰ ਐਡ ਕਰਾਂਗੀ ਆਲੂ। ਦੋ ਤਿੰਨ ਮਿੰਟ ਲਈ ਭੁੰਨ ਲਏ ਆ, ਹੁਣ ਇਹਦੇ ਅੰਦਰ ਐਡ ਕਰ ਦਾਂਗੇ ਆਪਾਂ ਧੋਤੇ ਹੋਏ ਆਲੂ ਸਾਰੇ। ਦੇਖੋ, ਸਾਰੇ ਆਲੂ ਆਪਾਂ ਇਹ ਕਰਤੇ ਇਹਦੇ ਅੰਦਰ ਐਡ। ਇਹਨਾਂ ਨੂੰ ਵੀ ਦੋ ਤਿੰਨ ਮਿੰਟ ਲਈ ਪਕਾ ਲਾਂਗੇ, ਉਸ ਤੋਂ ਬਾਅਦ ਆਪਾਂ ਸੀਟੀ ਲਗਾਵਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਇਹਨਾਂ ਨੂੰ ਦੋ ਤਿੰਨ ਮਿੰਟ ਵਾਸਤੇ ਇੱਦਾਂ ਹੀ ਆਪਾਂ ਭੁੰਨਾਂਗੇ। ਉਸ ਤੋਂ ਬਾਅਦ ਨਾਲ ਹੀ ਆਪਾਂ ਇਹਦੇ ਅੰਦਰ ਐਡ ਕਰ ਦਾਂਗੇ ਪਾਣੀ। ਫਰੈਂਡਸ, ਦੇਖੋ ਆਲੂ ਵੀ ਚੰਗੀ ਤਰ੍ਹਾਂ ਭੁੱਜ ਚੁੱਕੇ, ਹੁਣ ਆਪਾਂ ਇਹਦੇ ਅੰਦਰ ਐਡ ਕਰ ਦਾਂਗੇ ਪਾਣੀ। ਠੀਕ ਹੈ, ਆਹ ਤੁਸੀਂ ਦੇਖ ਸਕਦੇ ਮਸਾਲੇ ਵਾਲਾ ਵਾ, ਦੂਜਾ ਪਾਣੀ ਨਹੀਂ, ਕਿਉਂਕਿ ਇਹ 'ਚ ਹਰੀਆਂ ਮਿਰਚਾਂ ਤੇ ਉਹ ਕੀਤਾ ਸੀ, ਇਸ ਕਰਕੇ ਮੈਂ ਇਹਦੇ ਵਿੱਚ ਪਾਣੀ ਐਡ ਕਰ ਲਿਆ। ਜਿਹੜਾ ਮਾੜਾ ਮੋਟਾ ਮਸਾਲਾ ਲੱਗਾ ਉਹ ਵੀ ਸਾਰਾ ਨਾਲ ਹੀ ਹੋ ਜਾਏ।
ਥੋੜ੍ਹੀ ਜਿਹੀ ਗ੍ਰੇਵੀ ਆਪਾਂ ਹੋਰ ਬਣਾਵਾਂਗੇ ਕਿਉਂਕਿ ਚਾਵਲ ਆ, ਚਾਵਲ ਵੀ ਤੁਹਾਨੂੰ ਦਿਖਾ ਦਿੰਦੀ, ਚਾਵਲ ਮੇਰੇ ਬਣ ਚੁੱਕੇ ਆ। ਆਪਾਂ ਇਹਦੇ ਅੰਦਰ ਹੋਰ ਥੋੜ੍ਹਾ ਪਾਣੀ ਐਡ ਕਰ ਦਿੰਦੇ ਹਾਂ। ਆਪਾਂ ਇਹ 'ਚ ਹੋਰ ਪਾਣੀ ਦਾ ਐਡ ਕਰ ਦਾਂਗੇ। ਹੁਣ ਇਹਨੂੰ ਆਪਾਂ ਇੱਕ ਵਿਸਲ ਲਵਾਵਾਂਗੇ ਸੀਟੀ ਤੇ ਆਪਣੀ ਸਬਜ਼ੀ ਹੋ ਗਈ ਤਿਆਰ। ਠੀਕ ਹੈ ਜੀ। ਹੁਣ ਆਪਾਂ ਗੈਸ ਕਰ ਦਿੰਦੇ, ਕੁੱਕਰ ਕਰ ਦਿੰਦੇ ਹਾਂ ਬੰਦ। ਇੱਕ ਸੀਟੀ ਲੱਗ ਚੁੱਕੀ ਹੈ। ਹੁਣ ਆਪਾਂ ਖੋਲ੍ਹ ਕੇ ਦੇਖਦੇ ਕੁੱਕਰ, ਸਬਜ਼ੀ ਆਪਣੀ ਬਣ ਚੁੱਕੀ ਹੈ। ਵਾਓ, ਸ਼ਕਲ ਚੈੱਕ ਕਰੋ ਤੁਸੀਂ ਸਬਜ਼ੀ ਦੀ, ਕਿੰਨੀ ਵਧੀਆ ਬਣੀ ਆ। ਠੀਕ ਹੈ ਜੀ। ਹੁਣ ਆਪਾਂ ਬੱਚਿਆਂ ਨੂੰ ਦੇ ਦਿੰਦੇ ਹਾਂ ਰੋਟੀ ਪਾ ਕੇ, ਕਿਉਂਕਿ ਉਹਨਾਂ ਨੇ ਜਾਣਾ ਟਿਊਸ਼ਨ ਤੇ, ਤੇ ਇਸ ਕਰਕੇ ਆਪਾਂ ਪਲੇਟਿੰਗ ਕਰਦੇ ਹਾਂ। ਠੀਕ ਹੈ ਜੀ। ਲਈ ਪਲੇਟਿੰਗ ਚੈੱਕ ਕਰ ਸਕਦੇ ਤੁਸੀਂ, ਆਲੂ ਮਟਰ ਨਾਲ ਚਾਵਲ, ਬੱਚਿਆਂ ਦੀ ਪਲੇਟ ਵੀ ਤਿਆਰ ਹੋ ਗਈ, ਉਹਨਾਂ ਦੇ ਪਾਪਾ ਦੀ ਪਲੇਟ ਵੀ ਤਿਆਰ ਆ। ਤੇ ਜੇ ਇਹਨਾਂ ਨੂੰ ਵਧੀਆ ਲੱਗੀ ਰੈਸਪੀ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ, ਲਾਈਕ ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਜੀ। ਮਿਲਦੇ ਹਾਂ ਆਪਾਂ ਨੈਕਸਟ ਰੈਸਪੀ ਦੇ ਨਾਲ।